ਤੁਸੀਂ ਤੇਜਵੰਤ ਕਿੱਟੂ ਭਾਜੀ ਤੇ ਜੱਸੀ ਭਾਜੀ ਮੈਨੂੰ ਲੱਗਦਾ ਸਾਈਕਲ ਤੇ ਜਾਂਦੇ ਰਹੇ ਹੋ ਦੂਰਦਰਸ਼ਨ?
ਮਤਲਬ ਮੋਸਟਲੀ ਮੈਂ ਤੇ ਜੱਸੀ।
ਤੁਸੀਂ ਤੇ
ਕਿੱਟੂ ਕੁਲਜੀਤ ਹੁਣੀ ਸਾਡੇ ਸਮਕਾਲੀ ਨੇ, ਬਟ ਇਹ ਅਲੱਗ ਰਹਿੰਦੇ ਹੁੰਦੇ ਸੀ।
ਹਾਂ।
ਤੇ ਜੱਸੀ ਇੱਥੇ ਕਿਉਂਕਿ ਗੁਰਦਾਸਪੁਰੋਂ ਆਇਆ ਸੀ ਤੇ ਉਹਦੇ ਕੋਲ ਇੱਥੇ ਕੋਈ ਜ਼ਿਆਦਾ ਸਰਕਲ ਨਹੀਂ ਸੀ ਹੁੰਦਾ, ਤਾਂ ਫਿਰ ਉਹਨੇ ਘਰ ਵੀ ਆ ਜਾਣਾ। ਫਿਰ ਅਸੀਂ ਇੱਕ ਸਾਈਕਲ ਤੇ ਬਹੁਤ ਧੱਕੇ ਖਾਦੇ ਜਲੰਧਰ 'ਚ।
ਬਹੁਤ ਸਾਰੇ ਆਰਟਿਸਟਾਂ ਦੀ ਤੁਸੀਂ ਪਾਠਸ਼ਾਲਾ ਵੀ ਰਹੇ ਹੋ ਭਾਜੀ, ਤੁਹਾਡਾ ਘਰ ਕਿ ਰਹਿਣ ਬਸੇਰਾ ਇੱਥੇ ਸੀ, ਸਾਰੇ ਰਹਿੰਦੇ ਸੀ। ਕੌਣ ਕੌਣ ਸੀ ਸਾਰੇ?
ਬੜੇ ਕਲਾਕਾਰ ਅੰਮ੍ਰਿਤਸਰ ਦੇ ਵੀ, ਜਿੱਦਾਂ ਹਰਦੀਪ ਗਿੱਲ ਅੱਜ ਕੱਲ੍ਹ ਬਹੁਤ ਹੈ ਨਾ ਅੱਛਾ ਕੰਮ ਕਰ, ਹਰਦੀਪ ਨੇ ਕਦੇ ਉਹ ਵੀ ਰਹਿ ਜਾਣਾ, ਜਸਵੰਤ ਜੱਸ ਹੁੰਦੇ ਸੀ ਉਹਨੇ ਰਹਿ ਜਾਣਾ, ਅਨੀਤਾ ਮੀਤ ਹੁਣੀ ਘਰ ਰਹਿ ਗਏ, ਮਤਲਬ ਜਿਹੜੇ ਬੜੇ
ਹਾਂਜੀ ਹਾਂਜੀ ਹਾਂਜੀ। ਉਹਨਾਂ ਦੇ ਮੈਂ ਹਸਬੰਡ ਕੋਲ ਪੜ੍ਹਿਆ ਜੀ, ਮੀਤ ਸਾਹਿਬ ਕੋਲ।
ਅਨੀਤਾ ਮੀਤ ਹੁਣੀ ਵੀ ਸਾਡੇ ਘਰ। ਉਦੋਂ ਸਾਡੇ ਘਰ ਮਤਲਬ ਇਹ ਨਹੀਂ ਸੀ ਹੁੰਦਾ ਵੀ ਜਦੋਂ ਚਲੇ ਜਾਣਾ ਨਾ ਤੇ ਇਹ ਨਹੀਂ ਸੀ ਹੁੰਦਾ ਵੀ ਗੈਸਟ ਇਸ ਵੇਲੇ ਆ ਗਏ। ਭਾਵੇਂ ਹੁਣ ਨਵਿਆਂ ਚੋਂ ਗੱਲ ਕਰੀਏ ਤੇ ਭਾਜੀ ਇੱਕ ਟਾਈਮ ਤੇ ਮੇਰੇ ਘਰ Teji Sandhu ਵੀ ਉੱਥੇ ਹੀ ਸੁੱਤਾ ਹੁੰਦਾ ਸੀ।
ਅੱਛਾ।
ਹਰਬੀ ਸੰਘਾ ਅੱਜ ਕਮੇਡੀਅਨ ਜਿਹੜਾ, ਉਹਨੇ ਸੁਣਿਆ ਉਹ ਤੇ ਵਿਕਰਮ ਗਰੋਵਰ ਤੇ ਦੂਜਾ Kapil Sharma ਵੀ ਉੱਥੇ ਰਹਿ ਜਾਂਦਾ ਹੁੰਦਾ ਸੀ।
ਆਰਮੀ ਨਾਲ ਤੁਹਾਡੀ ਬਹੁਤ ਗੂੜੀ ਸਰ।
ਮਤਲਬ ਮੇਰੇ ਇੱਕ ਟਾਈਮ ਤੇ ਘਰ ਅਸੀਂ ਪੰਜ ਪੰਜ ਸੱਤ ਸੱਤ ਜਾਣੇ ਵੈਸੇ ਹੀ ਕਈ ਵਾਰ ਸੁੱਤੇ ਹੁੰਦੇ ਸੀ।
ਹਾਂ।